ਰਾਵ ਜੀ, ਜੇ ਗੱਲ ਕਰਦੇ ਜਿੱਦਾਂ ਅਰਵਿੰਦਰ ਆਂਵਲਾ ਹੋ ਗਿਆ, ਚਾਹੇ ਬੀਜੇਪੀ ਦੀ ਗੱਲ ਕਰਦੇ ਆ ਜਾਂ ਅਕਾਲੀ ਦਲ ਦਾ ਜੋ ਹੈਗਾ, ਤੁਸੀਂ ਉਹਨੂੰ ਕਿੱਦਾਂ ਦੇਖ ਰਹੇ ਹੋ? ਕੀ ਕਿਆਸਕਾਈਆਂ ਲਾਈਆਂ ਜਾ ਰਹੀਆਂ?
ਕਿਆਸਰਾਈਆਂ ਇਹ ਆ ਵੀ ਕਦੇ ਕਹਿ ਰਹੇ ਉਹ ਆਮਲਾ ਸਾਹਿਬ ਬਾਰੇ ਕਾਫੀ ਖਬਰਾਂ ਕਦੀ ਬੀਜੇਪੀ 'ਚ ਕਹਿ ਦਿੰਦੇ ਆ, ਕਦੀ ਕਾਂਗਰਸ ਦੇ ਤਾਂ ਉਹ ਹੈ ਹੀ ਸਿਪਾਹੀ ਹੈਗੇ ਹੀ ਨੇ, ਕਿਉਂਕਿ ਕਾਂਗਰਸ ਦੇ ਉਹ punjab ਪ੍ਰਧਾਨ ਰਹੇ ਆ ਯੂਥ ਦੇ ਬਹੁਤ ਦੇਰ ਪਹਿਲਾਂ। ਤਾਂ ਉਹ ਉਹਨਾਂ ਦੇ ਦੇਖੋ ਜੀ, ਹਰ ਇੱਕ ਬੰਦੇ ਦਾ ਮਨ ਹੈਗਾ। ਮੈਂ ਕਹਿੰਦਾ ਕਿ ਮੈਂ ਵੋਟਰਾਂ ਨੂੰ ਇਹ ਕਹਿਣਾ ਕਿ ਤੁਸੀਂ ਬਦਲ ਜਿਆ ਕਰੋ ਜਿੱਦਾਂ ਲੀਡਰ ਬਦਲਦੇ ਨੇ। ਲੀਡਰ ਹਰ ਇੱਕ ਬੰਦਾ ਵੇਖਦਾ ਕਿ ਮੈਨੂੰ ਕਿੱਥੇ ਫਾਇਦਾ, ਤੇ ਮੈਂ ਕਹਿੰਦਾ ਵੇਖਣਾ ਵੀ ਚਾਹੀਦਾ ਫਿਰ ਅਗਲੇ ਨੂੰ, ਤੇ ਤੁਹਾਨੂੰ ਵੋਟਰਾਂ ਨੂੰ ਵੀ ਵੇਖਣਾ ਚਾਹੀਦਾ ਕਿ ਕਿਹੜਾ ਕੈਂਡੀਡੇਟ ਸਾਡੇ ਲਈ ਚੰਗਾ, ਚਾਹੇ ਆਂਵਲਾ ਸਾਹਿਬ ਨੇ ਚਾਹੇ ਹੋਰ ਕੋਈ ਆਉਂਦੇ ਆ, ਜਿਹੜੇ ਵੀ ਆਉਂਦੇ ਆ ਫਿਰੋਜ਼ਪੁਰ ਲਈ, ਕਿ ਉਹ ਸਾਡੇ ਫਿਰੋਜ਼ਪੁਰ ਲਈ ਵਧੀਆ ਕਰ ਪਾਉਂਦੇ ਆ। ਉੱਥੇ ਪਾਰਟੀ ਬਾਜੀ ਨਹੀਂ ਵੇਖਣੀ ਚਾਹੀਦੀ ਕਿਸੇ ਵੀ ਵੋਟਰ ਨੂੰ, ਉਹਨਾਂ ਨੂੰ ਕੈਂਡੀਡੇਟ ਵੇਖਣਾ ਚਾਹੀਦਾ ਕਿ ਕਿਉਂਕਿ ਐਮਪੀ ਜਿਹੜਾ ਹੈਗਾ ਨਾ, ਐਮਪੀ ਨੇ ਤਾਂ ਉੱਤੋਂ ਨਹੀਂ ਐਮਐਲਏ ਤਰ੍ਹਾਂ ਨਹੀਂ ਹੈਗਾ ਕਿ ਜਿਹੜਾ ਗਵਰਨਮੈਂਟ ਨਾਲ ਅਟੈਚ ਹੈਗਾ ਉਹਨੂੰ ਹੀ ਗ੍ਰਾਂਟ ਮਿਲਣੀ ਹੈ। ਐਮਪੀ ਲੈਂਡ ਜਿਹੜੀ ਫੰਡ ਹੈ ਉਹਨੂੰ ਤਾਂ ਮਿਲਣਾ ਹੀ ਮਿਲਣਾ। ਤੁਸੀਂ ਕੋਈ ਵੀ ਵਧੀਆ ਐਮਪੀ ਚੁਣੋ, ਚਾਹੇ ਉਹ ਕਿਸੇ ਪਾਰਟੀ ਦਾ ਚਾਹੇ ਉਹ ਆਜ਼ਾਦ ਆ, ਤੁਹਾਨੂੰ ਚੰਗਾ ਲੱਗਦਾ।
ਨਹੀਂ, ਅਰਵਿੰਦਰ ਆਂਵਲੇ ਦੇ ਜਿਹੜੇ ਕਿਆਸਕਾਈਆਂ ਲਾਈਆਂ ਜਾ ਰਹੀਆਂ ਨੇ, ਉਹ ਕਿਹੜੀ ਪਾਰਟੀ 'ਚ ਜਾਣ ਦੇ ਜਿਹੜੇ ਲੱਗ ਰਹੇ ਆ ਸਰ?
ਭਾਈ ਕਿਸੇ ਦਾ ਮਨ ਕਦੇ ਨਹੀਂ ਅਸੀਂ ਪੁੱਛ ਸਕਦੇ ਹਨਾ। ਕਦੇ ਅਕਾਲੀ ਦਲ ਨਾਲ ਆਵਾਜ਼ ਆਉਂਦੀ ਹੈ ਕਿਉਂਕਿ ਸੁਖਬੀਰ ਬਾਦਲ ਅੱਜ ਕੱਲ੍ਹ punjab punjab ਲਹਿਰ ਤੇ ਉਹਦੇ ਤੇ ਚੱਲੇ ਹੋਏ ਨੇ। ਬੀਜੇਪੀ ਵਾਲੇ ਵੀ ਆਪਣੀ ਰੱਥ ਯਾਤਰਾ ਜੋ ਇੱਕ ਪਿੱਛੇ ਵਿਕਲਪ ਮੈਨੂੰ ਯਾਦ ਸੰਕਲਪ ਸੰਕਲਪ ਯਾਤਰਾ ਜਿਹੜੀ ਉਹਨਾਂ ਨੇ ਕੱਢੀ ਹੈ। ਕਾਂਗਰਸ ਵੀ ਹੁਣ ਖੜਗੇ ਹੀ ਆ ਰਹੇ ਆ, ਸਮਰਾਲੇ ਰੈਲੀਆਂ ਕਰ ਰਹੇ ਆ। ਹਰ ਇੱਕ ਪਾਰਟੀ ਜਿਹੜੀ ਆਪਣੀ ਆਪਣੀ ਪੱਧਰ ਤੇ ਲੱਗੀ ਹੋਈ ਹੈ, ਤੇ ਮੈਨੂੰ ਲੱਗਦਾ ਕਿ ਆਂਵਲਾ ਸਾਹਿਬ ਜਿੱਤਣ ਵਾਲੀ ਪਾਰਟੀ 'ਚ ਜਾਣਗੇ, ਮੈਨੂੰ ਜਿੱਥੋਂ ਤੱਕ ਲੱਗਦਾ।
ਨਹੀਂ, ਜਿੱਤਣ ਵਾਲੀ ਪਾਰਟੀ ਵੀ ਕੋਈ ਹੋਊਗੀ ਜਿਹੜੇ ਸੂਤਰ ਦੱਸ ਰਿਹਾ, ਉਹ ਤੁਸੀਂ ਦੱਸੋ ਨਾ, ਤੁਸੀਂ ਹੱਸੇ ਹੋ।
ਆ ਨਹੀਂ, ਜਿਹੜੀ ਜਿਹੜੀ ਅੱਜ ਹੈ ਨਾ, ਅੱਜ ਦੀ ਤੇ ਕਿਆਸਰਾਈ ਲਈ ਜਿਹੜਾ ਘੰਟਾ ਪਹਿਲਾਂ ਹੋਇਆ ਉਹ ਇਹ ਆਵਾਜ਼ ਸੁਣੀ ਵੀ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋ ਰਿਹਾ ਹਨਾ। ਇਹ ਕਿਆਸਰਾਈਆਂ ਨੇ, ਮੈਂ ਮੈਂ ਕੋਈ ਉਹ ਨਹੀਂ ਹੈ, ਉਹ ਨਹੀਂ ਹੈਗਾ ਕਿ ਐਸਟ੍ਰੋਲੋਜਰ ਨਹੀਂ ਹੈਗਾ।
ਤੇਰਾਂ ਤਰੀਕ ਨੂੰ।
ਤਾਂ ਜੇ ਸਮਝੌਤਾ ਹੋ ਜਾਂਦਾ ਫਿਰ ਉਹ ਅਕਾਲੀ ਦਲ ਤੇ ਬੀ ਜਾਂ ਬੀਜੇਪੀ ਵੱਲੋਂ ਸਾਂਝੇ ਤੌਰ ਤੇ ਲੜ ਸਕਦੇ ਆ। ਇਹ ਇਹ ਕਿਆਸ
ਤੇ ਤੁਹਾ- ਉਹਨਾਂ ਨੂੰ ਤੁਸੀਂ ਜਿੱਤ ਨੂੰ ਕਿੱਦਾਂ ਦੇਖਦੇ ਹੋ ਕਿ ਉਹਨਾਂ ਦਾ ਕਿੱਦਾਂ ਉਹਦਾ ਚ-
ਦੇਖੋ ਜੀ, ਜਦੋਂ ਕੋਈ ਦੋ ਪਾਰਟੀਆਂ ਰਲ ਜਾਂਦੀਆਂ ਤਾਂ ਉਹਨਾਂ ਦਾ ਨੋ ਡਾਊਟ ਬੀਜੇਪੀ ਸ਼ਹਿਰਾਂ ਵਿੱਚ ਵਧੀਆ ਵੋਟ ਹੈ ਬੈਂਕ ਹੈਗਾ। ਅਕਾਲੀ ਦਲ ਦਾ ਜੇ ਜੇ ਫਿਰੋਜ਼ਪੁਰ ਜ਼ਿਲ੍ਹੇ ਦੀ ਮੈਂ ਗੱਲ ਕਰਦਾ, ਜਿਵੇਂ ਅਦਰ ਅਸੀਂ ਜ਼ਿਲ੍ਹਿਆਂ 'ਚ ਜਾਂਦੇ ਹਾਂ ਤਾਂ ਅਕਾਲੀ ਦਲ ਦਾ ਆਧਾਰ ਕਈ ਜਗ੍ਹਾ ਗਵਾ ਚੁੱਕਾ ਸੀ। ਫਿਰੋਜ਼ਪੁਰ ਦੀਆਂ ਜਿੰਨੀਆਂ ਚਾਰ, ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਦੀ, ਇੱਥੇ ਜਿੰਨੀਆਂ ਚਾਰ ਐਮਐਲਏ ਲੜੇ ਚਾਹੇ ਹਾਰੇ, ਪਰ ਉਹਨਾਂ ਦਾ ਵੋਟ ਮਾਰਜਨ ਜਿਹੜਾ ਉਹ ਵਧਿਆ ਸੀਗਾ। ਤਾਂ ਉੱਥੇ ਇਹਨਾਂ ਨੂੰ ਦੋਵਾਂ ਨੂੰ ਕਿਤੇ ਨਾ ਕਿਤੇ ਮਤਲਬ ਵੱਡਾ ਪਕੜ ਮਿਲ ਸਕਦੀ ਹੈ ਜੇ ਇਕੱਠੇ ਲੜਦੇ ਆ।
ਤੇ ਰਾ- ਤੁਸੀਂ ਰਾਣਾ ਸੋਢੀ ਨੂੰ ਕਿੱਦਾਂ ਦੇਖਦੇ ਹੋ?
ਰਾਣਾ ਸੋਢੀ ਵਧੀਆ ਇਨਸਾਨ ਨੇ ਔਰ ਵਧੀਆ ਗੱਲ ਸੁਣਦੇ ਆ ਮੀਡੀਆ ਦੇ, ਚਾਹੇ ਮੀਡੀਆ ਨਾਲ ਗੱਲ ਕਰਦੇ ਨੇ, ਪੜ੍ਹੇ ਲਿਖੇ ਇਨਸਾਨ ਨੇ ਹਨਾ। ਹਾਂ, ਤਾਂ ਉਹ ਜੇ ਆਉਂਦੇ ਆ ਤੇ ਉਹਨਾਂ ਦਾ ਵੀ ਆਧਾਰ ਬਹੁਤ ਹੈ।
ਇਹ ਕਿਹਾ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਅੰਗਰੇਜ਼ ਸਿੰਘ ਵਰਵਲ ਮਮਦੋਟ ਤੋਂ ਹੈ, ਉਹਨਾਂ ਦਾ ਮਿਆਰ ਤੁਸੀਂ ਕਿੱਦਾਂ ਦੇਖਦੇ ਹੋ ਕਿ ਉਹ ਵੀ ਇੱਕ ਉਹ ਵੀ
ਦੇਖੋ, ਆਮ ਆਦਮੀ ਪਾਰਟੀ ਦੇ ਹੈਗੇ ਆ ਜਿਹੜੇ ਸੰਭਾਵੀ ਉਮੀਦਵਾਰ ਕਹਿ ਸਕਦੇ ਆ ਉਹਨਾਂ ਨੂੰ ਅਸੀਂ ਹਨਾ, ਉਹ ਰਾਏ ਸਿੱਖ ਬਰਾਦਰੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਇੱਥੇ ਫਿਰੋਜ਼ਪੁਰ ਦਾ ਟ੍ਰੈਂਡ ਰਿਹਾ ਹਮੇਸ਼ਾ ਨਾ ਜਾਤੀਵਾਦ ਨੂੰ ਬਹੁਤ ਵੋਟ ਪਈ ਹੈ ਕਈ ਵਾਰੀ ਕਿ ਰਾਏ ਸਿੱਖ ਬਰਾਦਰੀ ਦੇ ਇੱਥੇ ਅਕਾਲੀ ਦਲ ਉਹ ਸੀਟ ਲਗਾਤਾਰ ਹਾਰਦਾ ਆ ਰਿਹਾ ਸੀ। ਜਦੋਂ ਸ਼ੇਰ ਸਿੰਘ ਘੁਬਾਏ ਨੂੰ ਟਿਕਟ ਦਿੱਤੀ ਤਾਂ ਉਹਨੂੰ ਰਾਏ ਸਿੱਖ ਬਰਾਦਰੀ ਨੇ ਉਹਨੂੰ ਜਿਤਾਇਆ। ਅਕਾਲੀ ਦਲ ਨਹੀਂ ਕਹਿ ਸਕਦੇ, ਰਾਏ ਸਿੰਘ ਬਰਾਦਰੀ ਨੇ ਉਹਨੂੰ ਇੱਕਦਮ ਇੱਕ ਪਾਸੇ, ਕਿਉਂਕਿ ਇੱਕ ਪਾਸੇ ਜਗਮੀਤ ਸਿੰਘ ਬਰਾੜ ਸੀ, ਬਹੁਤ ਮਜ਼ਬੂਤ ਕੈਂਡੀਡੇਟ ਸੀ, ਸਾਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਉਹਨਾਂ ਦਾ ਪ੍ਰਚਾਰ ਕਰਨ ਆਏ ਸੀ ਜਲਾਲਾਬਾਦ, ਪਰ ਐਂ ਲੱਗਦਾ ਸੀ ਕਿ ਜਗਮੀਤ ਸਿੰਘ ਬਰਾੜ ਇੱਕ ਪਾਸੜੇ ਜਿੱਤ ਜਾਣਗੇ, ਪਰ ਜਿੱਦਣ VOTING ਹੋਈ ਤੇ ਕਈ ਪਿੰਡਾਂ 'ਚ ਬੂਥ ਹੀ ਨਹੀਂ ਸੀਗੇ। ਤਾਂ ਇਹ ਬਰਾਦਰੀਆਂ ਦਾ ਬਹੁਤ ਵੱਡਾ ਹੱਥ ਹੋ ਸਕਦਾ ਤੇ ਉਹ ਜੇ ਉਹਨਾਂ ਨੂੰ ਟਿਕਟ ਮਿਲਦੀ ਆ ਤਾਂ ਮਜ਼ਬੂਤ ਪਕੜ ਆ ਉਹਨਾਂ ਦੀ, ਕਿਉਂਕਿ ਐਤਕੀ ਫਸਵਾਂ ਮੁਕਾਬਲਾ, ਖਿਚੜੀ ਬਣਨ ਵਾਲੀ ਆ।
ਇਸ ਵਾਰ ਇੱਕ ਹੋਰ ਵੀ ਕਿਆਸਕਾਈਆਂ ਲਾਈਆਂ ਜਾ ਰਹੀਆਂ ਕਿ ਜਿਹੜੇ ਇੱਥੋਂ ਦੇ ਮੌਜੂਦਾ ਐਮਐਲਏ ਹੈ, ਉਹ ਵੀ ਆਪਣੀ ਦਾਅਵੇਦਾਰੀ ਜਿਹੜੀ ਉਹ ਵੀ ਪੇਸ਼ ਕਰਨ ਦੇ ਵਿੱਚ ਲੱਗੇ ਹੋਏ ਨੇ।
ਮੇਰਾ ਤਾਂ ਆਪ ਜੀ ਕਰਦਾ ਮੈਂ ਆਪ ਦੀ ਦਾਅਵੇਦਾਰੀ ਕਰਾਂ ਹਰੇਕ ਦਾ, ਕਿਉਂਕਿ ਅਸੀਂ ਵੋਟਰ ਹਾਂ।
ਹਾਂ,
ਜਦੋਂ ਤੁਸੀਂ ਅਠਾਰਾਂ ਪਲੱਸ ਹੋ ਸਕਦੇ ਹੋ, ਲੜ ਸਕਦੇ ਹੋ, ਤਾਂ ਹਰੇਕ ਦਾ ਮਨ ਕਰਦਾ, ਇੱਕੀ ਤੋਂ ਮੇਰੇ ਖਿਆਲ ਪਲੱਸ ਲੜਦੇ ਐਮਪੀ ਹਨ, ਤਾਂ ਹਰੇਕ ਦਾ ਮਨ ਕਰਦਾ, ਮੇਰਾ ਵੀ ਜੀ ਕਰਦਾ ਲੜਾਂ। ਹਰੇਕ ਦਾ ਦਾਅਵਾ ਮਿਲਣੀ ਕਿਹਨੂੰ ਆ, ਪਾਰਟੀ ਦੇ ਜਿਹੜੇ ਸੁਪਰੀਮੋ ਹੁੰਦੇ ਆ ਜਾਂ ਪਾਰਟੀ ਨੇ ਦੇਖਣਾ ਹੁੰਦਾ ਵੀ ਕਿਸ ਕੈਂਡੀਡੇਟ ਨੂੰ ਕਿਹੜਾ ਸਾਨੂੰ ਚੰਗਾ ਲੱਗਦਾ, ਕਿਹੜ ਕਿਹਦਾ ਆਧਾਰ ਹੈਗਾ। ਜਾਤੀਵਾਦ ਵੀ ਹਰੇਕ ਤਰ੍ਹਾਂ, ਹਾਲਾਂਕਿ ਜਾਤੀਵਾਦ ਹੋਣਾ ਨਹੀਂ ਚਾਹੀਦਾ ਕਿਉਂਕਿ ਲੋਕਤੰਤਰ ਹੈ, ਪਰ ਉਹ ਹੈਗਾ ਅਜੇ punjab ਦੇ ਵਿੱਚ, ਉਹਨੂੰ ਮੰਨਣਾ ਪਊਗਾ ਨਾ।
ਨਹੀਂ, ਪਾਰਟੀ ਦੇ ਜਿੱਦਾਂ ਆਮ ਆਦਮੀ ਪਾਰਟੀ ਦੇ ਦੇਖਦੇ ਉਹਨਾਂ ਦੇ ਪੋਸਟਰ ਦੇਖਦੇ ਆ ਤਾਂ ਐਂ ਲੱਗਦਾ ਕਿ ਸਾਰਿਆਂ ਨੂੰ ਟਿਕਟਾਂ ਮਿਲ ਗਈਆਂ।
ਉਹ ਤਾਂ ਪੋਸਟਰ ਵਾਰ ਚੱਲੀ ਹੋਈ ਹੈ ਅਸ਼ੋਕ, ਆਪਣੇ ਸ਼ਹਿਰ ਦੇ ਵਿੱਚ ਕੋਈ ਮੁਕਤਸਰ ਦੇ ਵੀਰ ਨੇ ਉਹਨਾਂ ਦੇ ਲੱਗੇ ਹੋਏ ਆ, ਇੰਨੇ ਕੁ ਪੋਸਟਰ ਲੱਗੇ ਆ, ਪੋਸਟਰ ਜ਼ਿਆਦੇ ਆਮ ਆਦਮੀ ਪਾਰਟੀ ਦੇ ਲੱਗੇ ਆ, ਹੋਰ ਕਿਸੇ ਪਾਰਟੀ ਨੇ ਦਾਅਵਾ ਨਹੀਂ ਜਤਾਇਆ। ਪੋਸਟਰਬਾਜ਼ੀ ਦਾ ਮੁਕਾਬਲਾ ਉਹਨਾਂ 'ਚ ਹੀ ਆ। ਔਰ ਪਿਛਲੇ ਜਦੋਂ ਦੀ ਸਰਕਾਰ ਆਈ ਉਦੋਂ ਦੇ ਪੋਸਟਰ ਲੱਗ ਰਹੇ, ਕਈ ਕਈ ਕੰਧਾਂ ਇਹੋ ਜਿਹੀਆਂ ਪ੍ਰਸ਼ਾਸਨ ਨੂੰ ਸਾਫ਼ ਕਰਾਉਣੀਆਂ ਪੈਂਦੀਆਂ, ਸਰਕਾਰੀ ਕੰਧਾਂ ਤੇ ਵੀ ਲੱਗੇ ਇੰਨੇ ਕੁ ਪੋਸਟਰ ਲਾਤੇ ਆ ਕਿ ਪਤਾ ਨਹੀਂ ਟਿਕਟ ਮਿਲਣੀ ਕਿ ਮਿਲਣੀ ਤਾਂ ਇੱਕ ਨੂੰ ਹੀ ਹੈ। ਪੰਦਰਾਂ ਵੀਹ ਜਿਹੜੇ ਕੈਂਡੀਡੇਟ ਆ ਉਹ ਜਿਹੜੇ ਆਮ ਆਦਮੀ ਪਾਰਟੀ ਦੇ ਮੈਦਾਨ ਵਿੱਚ ਆਪਣੇ ਘੋੜੇ ਦੜਾ ਰਹੇ ਆ, ਦੇਖੋ ਕਿਹਨੂੰ ਮਿਲ।
ਗੁਰਨਾਮ ਜੀ, ਤੁਸੀਂ ਟਿੱਬੀ ਪਿੰਡ ਦੇ ਹੋ, ਗੁਰਭੇਜ ਟਿੱਬੀ ਵੀ ਤੁਹਾਡੇ ਪਿੰਡ ਦਾ ਹੈ, ਪਿੰਡ ਦੇ ਹੈ।
ਹੂੰ ਬਿਲਕੁਲ ਮੇਰੇ ਪਿੰਡ ਦੇ।
ਇਹ ਕਿਹਾ ਜਾ ਰਿਹਾ ਕਿ ਰਾਜਾ ਵੜਿੰਗ ਦੇ ਜਿਹੜੇ ਹੈਗੇ ਮਿਸਿਸ, ਉਹ ਇੱਥੋਂ ਫਿਰੋਜ਼ਪੁਰ ਤੋਂ ਲੋਕ ਸਭਾ ਇਲੈਕਸ਼ਨ ਲੜ ਸਕਦੇ ਆ, ਤੇ ਉਹਨਾਂ ਵਾਸਤੇ ਅਰਵਿੰਦਰ ਸਿੰਘ ਆਂਵਲਾ ਨਾਲ ਚੱਲਣਾ ਪਊਗਾ ਕਿ ਰਾਜਾ ਸਿੰਘ ਵੜਿੰਗ ਨਾਲ ਚੱਲਣਾ ਪਊਗਾ?
ਹੂੰ ਦੇਖੋ ਗੁਰਭੇਜ ਨਾਲ ਮੇਰੀ ਗੱਲ ਹੁੰਦੀ, ਉਹ ਸਾਡੇ ਭਤੀਜਿਆਂ ਦੀ ਜਗ੍ਹਾ ਲੱਗਦਾ ਸਾਡੇ ਪਿੰਡੋਂ, ਅਵੇਰਕਾ ਦਾ ਚੇਅਰਮੈਨ ਉੱਥੇ, ਉਹ ਹਮੇਸ਼ਾ ਉਹ ਪਾਰਟੀ ਨਾਲ ਜੁੜਿਆ ਰਿਹਾ। ਮੈਨੂੰ ਲੱਗਦਾ ਕਿ ਉਹ ਕਿਸੇ ਨੂੰ ਛੱਡੂਗਾ ਨਹੀਂ, ਆਪਣੀ ਪਾਰਟੀ ਲਈ ਲੜੂਗਾ। ਜਿੱਥੋਂ ਤੱਕ ਮੈਂ ਉਹਨੂੰ ਉਹਦੇ ਨਾਲ ਵਿਚਰਿਆ, ਮੇਰੇ ਨਾਲ ਰਿਹਾ ਵੀ ਆ, ਤਾਂ ਉਹ ਆਪਦੀ ਪਾਰਟੀ ਨਾਲ ਹੀ ਰਹੂਗਾ, ਕਾਂਗਰਸ ਨਾਲ।
ਨਹੀਂ, ਆਂਵਲਾ ਆਂਵਲਾ ਜੀ ਨਾਲ ਤਾਂ ਬਹੁਤ ਜ਼ਿਆਦਾ ਉਹ ਵੀ ਹੈਗੀ ਹੈ, ਉਧਰ ਵੀ ਯਾਰੀ ਹੈ, ਬਰਾਬਰ ਦੀ ਯਾਰੀ, ਦੋਵੇਂ ਬਰਾਬਰ ਤੇ ਹੈ।
ਉਹ ਯਾਰੀ ਨਹੀਂ ਹੁੰਦੀਆਂ, ਯਾਰੀਆਂ ਯਾਰੀ ਦੋਸਤੀਆਂ।
ਉਹਦੇ ਵਾਸਤੇ ਜੇ ਕਹਿ ਸਕਦੇ ਕਿ ਸੰਕਟ ਹੈ ਉਹਦੇ ਤੇ ਬਹੁਤ ਵੱਡਾ ਧਰਮ ਸੰਕਟ ਕਹਿ ਸਕਦੇ ਆ।
ਹਾਂ, ਸੰਕ ਸੰਕਟ ਖੜਾ ਹੁੰਦਾ ਕਈ ਵਾਰੀ, ਯਾਰੀ ਦੋਸਤੀਆਂ ਹੁੰਦਾ ਹੋ ਸਕਦਾ। ਬਾਕੀ ਦੇਖੋ ਉਹ ਗੁਰਭੇਜ ਦੇ ਮਨ 'ਚ ਕੀ ਹੈ ਮੈਂ ਨਹੀਂ ਕਹਿ ਸਕਦਾ, ਪਰ ਮੇਰੀ ਜਿੱਥੋਂ ਤੱਕ ਗੱਲ ਹੋਈ ਉਹ ਕਹਿੰਦਾ ਮੈਂ ਪਾਰਟੀ ਨਾਲ ਹੀ ਖੜਾਂਗਾ। ਆਂਵਲਾ ਸਾਹਿਬ ਨੂੰ ਵੀ ਉਹਨੇ ਕਿਹਾ, ਮੇਰੇ ਸਾਹਮਣੇ ਵੀ ਇੱਕ ਵਾਰੀ ਗੱਲ ਹੋਈ, ਆਂਵਲਾ ਸਾਹਿਬ ਕਾਂਗਰਸ ਵੱਲੋਂ ਲੜਿਓ, ਮੈਂ ਕਾਂਗਰਸ ਨੂੰ ਵੋਟ ਪਾਉਣੀ, ਮੇਰੇ ਲਈ ਮਜਬੂਰੀ ਆ। ਉਹ ਕਈ ਵਾਰੀ ਜਿਹੜੇ ਪੱਕੇ ਸਿਪਾਹੀ ਹੁੰਦੇ ਨਾ ਉਹ ਪਾਸੇ ਨਹੀਂ ਜਾਂਦੇ ਹੁੰਦੇ, ਇਹ ਹੋ ਜਾਂਦਾ।
ਤੁਸੀਂ ਵੀ ਸਾਰਾ ਦਿਨ ਤੁਸੀਂ ਪੱਤਰਕਾਰੀ ਕਰਦੇ ਹੋ, ਤੁਸੀਂ ਵਿਚਰਦੇ ਹੋ ਲੋਕਾਂ ਦੇ ਵਿੱਚ, ਤੁਸੀਂ ਕੈਲੰਡਰ ਦੇਖਦੇ ਹੋ ਕਿ ਕਈ ਲੋਕਾਂ ਦੇ ਜਿਹੜੇ ਪੋਸਟਰ ਦੇਖ ਲਓ ਤਾਂ ਸਾਰੇ ਜਿੱਤੇ ਹੋਏ ਆ, ਤੁਸੀਂ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਲੋਕ ਸਭਾ ਨੂੰ?
ਦੇਖੋ ਜੀ, ਮੈਂ ਤਾਂ ਸਿਰਫ ਇੱਕ ਗੱਲ ਹੀ ਕਹਾਂਗਾ, ਸਾਡੇ ਵੀਰ ਜੀ ਨੇ ਇੱਕ ਗੱਲ ਬੜੀ ਵਧੀਆ ਕਹੀ ਹੈ ਕਿ ਜਾਣਕਾਰੀ ਦਿੱਤੀ ਹੈ ਗੁਰਨਾਮ ਭਾਜੀ ਨੇ, ਔਰ ਬੜੀ ਸਟੀਕ ਜਾਣਕਾਰੀ ਸੀ ਉਹਨਾਂ ਦੀ। ਪਰ ਮੈਂ ਇੱਕ ਗੱਲ ਕਹਾਂਗਾ ਨੇਤਾ ਆਪਣਾ ਕੋਈ ਵੀ ਚੁਣੋ, ਸਮਝਦਾਰੀ ਨਾਲ ਚੁਣੋ, ਜਿਹੜਾ ਤੁਹਾਡੇ ਦੁੱਖ ਸੁੱਖ 'ਚ ਖੜਾ ਹੋਵੇ, ਤੁਹਾਡੇ ਕੰਮਾਂ ਵਾਸਤੇ ਖੜਾ ਹੋਵੇ ਔਰ ਖਾਸ ਕਰਕੇ ਲੋਕਾਂ ਦੇ ਹਿੱਤ 'ਚ ਖੜਾ ਹੋਵੇ। ਜਿਹੜੀ ਆਵਾਜ਼ ਲੋਕ ਸਭਾ 'ਚ ਜਾਣੀ ਹੈ, ਉਹ ਆਵਾਜ਼ ਤੁਹਾਡੀ ਉੱਥੇ ਲੈ ਕੇ ਜਾਵੇ, ਤੁਹਾਡੇ ਵੱਲੋਂ ਬੋਲੇ, ਪਤਾ ਲੱਗੇ ਕਿ ਇਹ ਪਬਲਿਕ ਦਾ ਨੁਮਾਇੰਦਾ ਹੈ, ਪਬਲਿਕ ਨੇ ਚੁਣ ਕੇ ਭੇਜਿਆ, ਤੇ ਜਿਸ ਕਰਕੇ ਉਹ ਸਿਰਫ ਪਬਲਿਕ ਦਾ ਹੋਵੇ, ਹੋਰ ਕਿਸੇ ਦਾ ਨਾ ਹੋਵੇ। ਬਸ ਉਹ ਨੇਤਾ ਚੁਣੋ। ਔਰ ਖਾਸ ਗੱਲ, ਵੋਟ ਜ਼ਰੂਰ ਪਾਓ, ਵੋਟ ਜ਼ਰੂਰ ਪਾਓ।
ਵੋਟ ਦਾ ਤੁਹਾਡਾ ਜਿਹੜਾ ਅਧਿਕਾਰ ਹੈ।
ਵੋਟ ਜਿਹੜਾ ਹੈ ਉਹ ਆਪਣਾ ਅਧਿਕਾਰ ਹੈ ਸਾਡਾ ਪਾਣਾ, ਉਹਦੇ ਨਾਲ ਅਸੀਂ ਆਪਣੇ ਨੇਤਾ ਚੁਣਦੇ ਹਾਂ, ਸਾਡੀ ਆਵਾਜ਼ ਜਿਹੜੀ ਹੈ ਉਹ ਪਹੁੰਚਦੀ ਹੈ ਲੋਕਾਂ ਤੱਕ, ਸਰਕਾਰ ਤੱਕ ਪਹੁੰਚਦੀ ਹੈ। ਇਸ ਕਰਕੇ ਜਿਹੜਾ ਵੋਟ ਹੈ, ਵੋਟ ਜ਼ਰੂਰ ਪਾਓ।
ਪ੍ਰਮੋਦ ਜੀ ਨਾਲ ਅਸੀਂ ਗੱਲਬਾਤ ਕੀਤੀ, ਪ੍ਰਮੋਦ ਜੀ ਦੱਸ ਰਹੇ ਕਿ ਜਿਹੜੀ ਵੋਟ ਦਾ ਜਿਹੜਾ ਤੁਹਾਡਾ ਅਧਿਕਾਰ ਹੈ, ਤੁਸੀਂ ਉਸ ਵੋਟ ਦਾ ਜਿਹੜਾ ਇਸਤੇਮਾਲ ਹੈ ਉਹ ਕਰਨਾ ਹੈ, ਇਹਦੇ ਉੱਪਰ ਤੁਹਾਡੇ ਕੋਈ ਦਬਾਅ ਨਹੀਂ ਹੋਊਗਾ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਚੰਗਾ ਲੀਡਰ ਹੋਵੇ ਉਸ ਨੂੰ ਵੋਟ ਪਾਓ। ਅਸੀਂ ਇਹ ਨਹੀਂ ਕਹਾਂਗੇ ਕਿ ਫਲਾਨੀ ਪਾਰਟੀ ਨੂੰ ਪਾਓ ਜਾਂ ਫਲਾਨੀ ਨੂੰ ਪਾਰਟੀ ਨੂੰ ਪਾਓ, ਪਰ ਸੂਤਰਾਂ ਦੇ ਹਵਾਲੇ ਤੇ ਇੱਕ ਤੁਹਾਨੂੰ ਅਸੀਂ ਇੱਕ ਜਾਣਕਾਰੀ ਦੇ ਰਹੇ ਹਾਂ ਕਿ ਅਕਾਲੀ ਦਲ ਔਰ ਬੀਜੇਪੀ ਦਾ ਤੇਰਾਂ ਤਰੀਕ ਨੂੰ ਜਿਹੜਾ ਸੂਤਰ ਦੱਸ ਰਿਹਾ ਕਿ ਉਹਨਾਂ ਦਾ ਜਿਹੜਾ ਗੱਠਜੋੜ ਹੈ ਉਹ ਦੁਬਾਰਾ ਤੋਂ ਹੋ ਰਿਹਾ ਹੈ। ਉਸ ਤੋਂ ਬਾਅਦ ਜੋ ਕਿਸਾਨਾਂ ਦੀ ਗੱਲ ਕਰਦੇ ਤਾਂ ਕਿਸਾਨਾਂ ਵੱਲੋਂ ਕਾਲ ਦੇ ਦਿੱਤੀ ਗਈ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਦੁਬਾਰਾ ਉਹ ਧਰਨਾ ਲਗਾਇਆ ਜਾਏਗਾ। ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਧਰਨਾ ਲੱਗਦਾ ਜਾਂ ਨਹੀਂ ਲੱਗਦਾ, ਉਸ ਤੋਂ ਪਹਿਲਾਂ ਬੀਜੇਪੀ ਕਿਸਾਨਾਂ ਨਾਲ ਬੈਠਦੀ ਹੈ, ਇੱਕ ਟੇਬਲ ਤੇ ਮੀਟਿੰਗ ਹੁੰਦੀ ਹੈ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੇ ਗੱਲ ਕਰਦੇ ਹਾਂ ਅਰਵਿੰਦਰ ਸਿੰਘ ਆਂਵਲਾ ਦਾ ਜਿਹੜਾ ਚਿਹਰੇ ਦੀ ਗੱਲ ਕਰਦੇ ਹਾਂ ਤਾਂ ਜੋ ਕਿਆਸ ਕਾਈਆਂ ਉਹ ਲਗਾਈਆਂ ਜਾ ਰਹੀਆਂ ਕਿ ਬੀਜੇਪੀ 'ਚ ਜਾਣਗੇ ਚਾਹੇ ਅਕਾਲੀ ਦਲ 'ਚ ਜਾਣਗੇ, ਉਹ ਆਉਣ ਵਾਲਾ ਸਮਾਂ ਦੱਸੇਗਾ ਕੀ ਹੁੰਦਾ ਜਾਂ ਨਹੀਂ ਹੁੰਦਾ, ਤੇ ਜਾਂ ਫਿਰ ਆਪਣੀ ਕਾਂਗਰਸ ਪਾਰਟੀ ਦੇ ਵਿੱਚ ਹੀ ਰਹਿੰਦੇ ਆ ਜਾਂ ਆਪ ਦੇ ਵਿੱਚ ਲੜਦੇ ਆ, ਇਸ ਆਉਣ ਵਾਲੇ ਸਮੇਂ ਨੇ ਹੀ ਦੱਸਣਾ ਹੈ।